ਇਹ ਵੇਖੋ, ਮੇਰੀ ਇੱਕ ਗੱਲ ਚੰਗੀ ਤਰ੍ਹਾਂ ਸੁਣ ਲਓ। ਪਹਿਲੀ ਗੱਲ ਤੇ ਉਹ ਅਸਤੀਫੇ ਦਾ ਪੱਕਾ ਪਤਾ ਨਹੀਂ ਸਾਨੂੰ, ਅਸਤੀਫੇ ਵਰਗਾ ਕੰਮ ਹੀ, ਕਿਉਂਕਿ ਜਿਸ ਆਸ ਉਮੀਦ ਨਾਲ ਭਾਜਪਾ 'ਚ ਗਏ ਸੀ, ਉਹ ਆਸ ਉਮੀਦ ਪੂਰੀ ਨਹੀਂ ਹੋਈ। ਇਹਨਾਂ ਦੀ ਜਗ੍ਹਾ ਜਿਹੜੀ ਉਹ ਰਵਨੀਤ ਬਿੱਟੂ ਲੈ ਗਿਆ। ਇਹ ਲੱਭ ਰਹੇ ਸੀ ਕਿ ਮੈਨੂੰ ਇਹ ਰਾਜ ਸਭਾ ਦੇਣਗੇ ਤੇ ਉਸ ਤੋਂ ਬਾਅਦ ਮੰਤਰੀ ਬਣਾਉਣਗੇ। ਪਹਿਲੇ ਵਾਅਦਾ ਜੋ ਮੈਨੂੰ ਪਤਾ ਲੱਗਾ ਸੀ, ਲਾਰਾ ਲੱਪਾ ਇਹਨਾਂ ਨੂੰ ਇਹੀ ਲਾਇਆ। ਫਿਰ ਭਾਜਪਾ ਨੂੰ ਉਹਨਾਂ ਨੇ ਅਸੈਸਮੈਂਟ ਲਾ ਲਈ ਕਿ ਸਾਨੂੰ ਕਿਸੇ ਦਸਤਾਰ ਵਾਲੇ ਮਖੌਟੇ ਦੀ ਲੋੜ, ਇਹਦੀ ਲੋੜ ਨਹੀਂ। ਇਹਦੇ ਸਿਰ ਤੇ ਦਸਤਾਰ ਨਹੀਂ ਸੀ ਬੱਝੀ, ਤੋ ਇਸ ਗੱਲ ਕਾਰਨ ਉਹਨਾਂ ਨੇ ਰਵਨੀਤ ਬਿੱਟੂ ਖੜਾ ਕਰ ਲਿਆ। ਤੋ ਹੁਣ ਤੇ ਬਿਲਕੁਲ ਹੀ ਇਹ ਸਿਆਸੀ ਤੌਰ ਤੇ ਪੈਦਲ ਹੋ ਗਏ ਨੇ। ਕਾਂਗਰਸ ਤੇ ਤੁਹਾਨੂੰ ਪਹਿਲਾਂ ਹੀ ਦੱਸਿਆ, ਕਾਂਗਰਸ 'ਚ ਜੋ ਜੋ ਇਹਨਾਂ ਨੇ ਪਾਰਟੀ ਹਾਈ ਕਮਾਂਡ ਦੇ ਖਿਲਾਫ ਟਿੱਪਣੀਆਂ ਕੀਤੀਆਂ ਨੇ ਤੇ ਜੋ ਸਾਡੀ ਪਾਰਟੀ ਦੀ ਪਿੱਠ ਛੁਰਾ ਇਹਨਾਂ ਨੇ ਅਖੀਰਲੇ ਮਹੀਨਿਆਂ ਵਿੱਚ ਮਾਰਿਆ, ਜਿਸ ਕਾਰਨ ਇਹ 78 ਤੋਂ 18 ਤੇ ਆਏ ਨੇ, ਉਹਦੇ ਵਿੱਚ ਹੁਣ ਕਾਂਗਰਸ ਵਿੱਚ ਜਗ੍ਹਾ ਕੋਈ ਨਹੀਂ, ਕਿਤੇ ਹੋਰ ਕਿਤੇ ਜਾਣ ਦਾ ਪ੍ਰੋਗਰਾਮ ਹੋਵੇ ਤਾਂ ਮੈਂ ਕਹਿ ਕੁਝ ਨਹੀਂ ਸਕਦਾ।